ਜਦੋਂ ਚੱਲਦੀ ਹੋਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਸਾਡੇ ਅਨੇਕਾਂ ਹੀ ਸਰਪੰਚ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ ਕੋਈ ਖੱਬੇ ਸੱਜੇ ਇਦਾਂ ਖੜਦਾ ਸੀ ਨਾ, ਅਗਲੇ ਦਿਨ ਉਸ ਵਿਅਕਤੀ ਦੇ ਖਿਲਾਫ ਪਰਚਾ ਹੋ ਜਾਂਦਾ ਸੀ ਔਰ ਇੱਥੋਂ ਤੱਕ ਔਰਤਾਂ ਦੇ ਉੱਤੇ ਜਿਹੜਾ ਵਾ ਐਨਡੀਪੀਐਸ ਐਕਟ ਲਗਾਇਆ। ਔਰ ਸ਼ੁਰੂ ਤੋਂ ਮਨਸ਼ਾ ਇਹੀ ਸੀਗਾ ਕਿ Kanchanpreet Kaur ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਵੇ ਔਰ ਦਹਿ- ਦਹਿਸ਼ਤ ਦਾ ਮਾਹੌਲ ਬਣ ਜੇ ਔਰ ਜਿਹੜਾ ਹਲਕਾ ਵਾ ਉਹ ਖੇਰੂ ਖੇਰੂ ਹੋ ਜੇ।
ਵੀ ਉਹ ਮੇਰੀ ਧੀ ਨਹੀਂ, ਪੰਜਾਬ ਦੀ ਧੀ ਆ। ਪਾਰਟੀ ਨੂੰ ਫਿਕਰ ਉਹਦਾ, ਪੰਜਾਬ ਨੂੰ ਫਿਕਰ ਵਾ ਉਹਦਾ। ਚੜ੍ਹਦੀ ਕਲਾ ਰਹੂਗੀ, ਪਰਮਾਤਮਾ ਤੇ ਪੂਰਾ ਭਰੋਸਾ ਵਾ। ਧੱਕੇਸ਼ਾਹੀ ਵਿਰੁੱਧ ਅੱਗੇ ਵੀ ਲੜੇ ਸਾਂ ਤੇ ਲੜਦੇ ਰਵਾਂਗੇ।
ਇਹ ਗੱਲ ਸੁਣਦੇ ਆਏ ਆ ਕਿ ਤੁਹਾਡਾ ਕੋਈ ਘੋਰ ਵਿਰੋਧੀ ਵੀ ਕਿਉਂ ਨਾ ਹੋਵੇ, ਵੱਡੇ ਤੋਂ ਵੱਡਾ ਦੁਸ਼ਮਣ ਵੀ ਕਿਉਂ ਨਾ ਹੋਵੇ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਠੀਕ ਹੈ ਜੀ, ਔਰ ਧੀਆਂ ਭੈਣਾਂ ਤੇ ਕੋਈ ਵਾਧਾ ਨਹੀਂ ਕਰਦਾ।
ਵੇਖੋ ਜੀ, ਸਰਕਾਰ ਨੇ ਪਹਿਲਾਂ ਵੀ ਝੂਠੇ ਚਾਰ ਪਰਚੇ ਕੀਤੇ ਸੀ, ਜਿਨ੍ਹਾਂ ਵਿੱਚ ਉਹਨੂੰ ਜ਼ਮਾਨਤ ਮਿਲ ਚੁੱਕੀ ਆ, ਤੇ ਕੱਲ ਇਨਵੈਸਟੀਗੇਸ਼ਨ ਵਾਸਤੇ ਉਹ ਮਜੀਠੇ ਥਾਣੇ ਵਿੱਚ ਗਈ ਸੀ ਤੇ ਕਹਿੰਦੇ ਇਨਵੈਸਟੀਗੇਸ਼ਨ ਹੀ ਕਰਨੀ, ਇਸ ਪਰਚੇ ਦਾ ਕੋਈ ਨਾਂ ਹੀ ਨਹੀਂ ਸੀ। ਤੇ ਸ਼ਾਮੀ ਛੇ ਵਜੇ ਕਹਿਤਾ ਵੀ ਤੈਨੂੰ ਪਰਚਾ ਉੱਥੇ ਹੋਇਆ ਝਬਾਲ ਅਣਪਛਾਤਿਆਂ ਤੇ, ਉਹਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਇੱਕ ਨਾ ਮੈਂ ਤੇ ਇਸ ਗੱਲੋਂ ਹੈਰਾਨ ਵਾਂ ਕਿ ਇਹਨਾਂ ਨੂੰ ਗਾਈਡ ਕੌਣ ਕਰਦਾ। ਸਾਡੇ ਇੱਥੋਂ ਸਾਬਕਾ ਚਾਚਾ ਜੀ ਜਿਹੜੇ ਨਵੇਂ ਨਵੇਂ ਐਮਐਲਏ ਬਣੇ, ਨਵੇਂ ਨਵੇਂ ਹਵਾ ਦੇ ਵਿੱਚ ਆ ਨਾ ਜੀ, ਸਰਦਾਰ ਸਾਹਿਬ ਹੋਣਾ ਨੇ ਕੋਈ ਯੂਥ ਦਾ ਸਾਡਾ ਬੰਦਾ ਨਹੀਂ ਜੇ ਛੱਡਿਆ, ਕੋਈ ਚੇਅਰਮੈਨ ਨਹੀਂ ਜੇ ਛੱਡਿਆ। ਔਰ ਮੁੱਖ ਕਾਰਨ ਇਹ ਆ ਕਿ ਕਿਤੇ ਇਦਾਂ ਮੈਂ ਕਰੂੰਗਾ ਤੇ ਆਲੇ ਦੁਆਲੇ ਕਿਤੇ ਬੰਦੇ ਨਹੀਂ ਇਕੱਠੇ ਹੋਣਗੇ ਤੇ ਇਦਾਂ ਕਰਕੇ ਸਤਾਈ ਦੇ ਸਾਡੀ ਫਿਰ ਬਾਜੀ ਲੱਗ ਜੂਗੀ, ਇਦਾਂ ਨਹੀਂ ਹੁੰਦਾ।
ਤੇ ਫਿਰ ਕੰਚਨ ਦਾ ਡਰ ਕਾਹਦਾ ਪੈ ਗਿਆ ਸਰਕਾਰ ਨੂੰ ਕਿ ਉਹਨਾਂ ਦੀ ਗ੍ਰਿਫਤਾਰੀ ਕਰਨੀ ਪੈ ਜਾਂਦੀ ਹੈ?
ਕੰਚਨ ਇੱਕ ਵਧੀਆ ਪ੍ਰਚਾਰਕ ਸੀ, ਇਸ ਕਰਕੇ ਵਧੀਆ ਬੁਲਾਰਾ ਸੀ, ਇਸ ਕਰਕੇ ਉਹਨਾਂ ਨੂੰ ਇਹ ਹੋਇਆ ਕਿ ਪ੍ਰਚਾਰ ਨਾ ਕਰੇ। ਹੁਣ ਵੀ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ ਰਹੀ ਆ ਤੇ ਇਹਦੇ ਵਿੱਚ ਇਸ ਕਰਕੇ ਹੀ ਉਹਨਾਂ ਸ਼ਾਇਦ ਕੀਤਾ ਹੋਵੇ ਵੀ ਇਹ ਪ੍ਰਚਾਰ ਨਾ ਕਰੇ।
ਤੁਸੀਂ ਵੀ ਬਤੌਰ ਪੱਤਰਕਾਰ ਜੀ ਜਾਂ ਤੁਸੀਂ ਵੀ ਇੱਕ ਇਨਸਾਨ ਜੀ, ਤੁਹਾਡੇ ਉੱਤੇ ਵੀ ਜ਼ਿੰਦਗੀ 'ਚ ਕਦੀ ਨਾ ਕਦੀ ਮਾੜਾ ਟਾਈਮ ਆਇਆ ਹੋਊਗਾ, ਔਖੇ ਤੋਂ ਔਖੀ ਘੜੀ ਆਈ ਆਉਂਦੀ ਹੋਊਗੀ। ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਪਿੱਠ ਵਿਖਾ ਜਾਓ। ਇਹਦਾ ਮਤਲਬ ਅੱਛਾ ਤੁਸੀਂ ਪਿੱਠ ਵਿਖਾਈ ਦਿੱਤੀ ਹੈ, ਘੱਟੋ ਘੱਟ ਆਪਦੀਆਂ ਹਰਕਤਾਂ ਤੇ ਚੱਜਦੀਆਂ ਰੱਖੋ ਨਾ। ਸਿਆਣੇ ਕਹਿੰਦੇ ਆ ਕਿ ਜੇ ਕੋਈ ਵਿਰੋਧੀ ਵੀ ਹੋਏ ਨਾ, ਘੱਟੋ ਘੱਟ ਇੰਨਾ ਵਿਰੋਧ ਨਾ ਕਰੋ ਕਿ ਬਾਅਦ 'ਚ ਮੂੰਹ ਮੱਥੇ ਵੀ ਜਦੋਂ ਲੱਗਦੇ ਤੇ ਸਾਡਾ ਜਿਹੜਾ ਵਾ ਸਿਰ ਝੁਕਣਾ ਪਏ।
ਵੇਖੋ ਜੀ, ਗੈਂਗਸਟਰ ਵਾਲੇ ਪਾਸੇ ਜੋੜਨ ਦਾ ਸਰਕਾਰਾਂ ਹੀ ਕਰਦੀਆਂ, ਸਰਕਾਰ ਨੇ ਹੀ ਕਿਹਾ ਗੈਂਗਸਟਰ ਵਾ, ਤੇ ਇਹ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਪੁੱਛੋ ਵੀ ਅੰਮ੍ਰਿਤਪਾਲ ਗੈਂਗਸਟਰ ਵਾ ਕਿ ਕੀ ਆ, ਉਹ ਤੋਂ ਤੁਹਾਨੂੰ ਜ਼ਿਆਦਾ ਰਿਪੋਰਟ ਮਿਲੂਗੀ।
ਸਾਡੇ ਬੜੇ ਅਜਿਹੇ ਪਿੰਡ ਸੀ ਜਿੱਥੋਂ ਦੇ ਮੋਹਤਬਰ ਹੀ ਨਹੀਂ ਸੀ ਕੋਈ ਹੈਗੇ, ਫਿਰ ਵੀ ਉਹ ਪਿੰਡ ਆਪਾਂ ਜਿੱਤੇ ਨੇ। ਤੇ ਇਹਨਾਂ ਨੂੰ ਇਸ ਗੱਲ ਦੀ ਝਾਕ ਨਹੀਂ ਸੀ, ਇਸ ਗੱਲ ਦਾ ਪਤਾ ਨਹੀਂ ਸੀਗਾ। ਤੇ ਸਰਦਾਰ ਸਾਹਿਬ ਉਹਨਾਂ ਨੇ ਵੇਖਿਆ ਕਿ ਬਸ ਇੱਕ ਵਾਰੀ ਨਾ ਮੈਂ ਜਿਹੜਾ ਵੀ ਆਵਾਂ ਮੈਂ ਉਹਨੂੰ ਦਬੱਲਾਂ ਪਰਚਿਆਂ ਦੇ ਵਿੱਚ ਕਰਾਵਾਂ, ਬਟ ਇਹਦੇ ਨਾਲ ਭਾਜੀ ਸਗੋਂ ਜ਼ਿਆਦਾ ਹੁੰਦਾ ਨਾ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਵੇਖੋ ਜੀ, ਹਰਮੀਤ ਸਿੰਘ ਸੰਧੂ ਉਹਨੂੰ ਗੱਡੀ ਤੋਂ ਬਿਠਾਏ ਤੋਂ ਬਗੈਰ ਕਿਤੇ ਜਾਂਦਾ ਨਹੀਂ ਹੁੰਦਾ। ਫੇਰ ਕਾਂਗਰਸ ਦੇ ਰਾਜਾ ਵੜਿੰਗ ਨੇ ਵੀ ਅੰਮ੍ਰਿਤਪਾਲ ਕੋ ਵੋਟਾਂ ਮੰਗੀਆਂ, ਉਦੋਂ ਕਹਿੰਦੇ ਸਾਡੀ ਪਾਰਟੀ 'ਚ ਆ ਜਾਓ। ਹਰਮੀਤ ਸਿੰਘ ਸੰਧੂ ਕਹਿੰਦੇ ਸਾਡੀ ਪਾਰਟੀ 'ਚ ਆ ਜਾਓ। ਪਤਾ ਸੀ ਵੀ ਲੋਕ ਪਸੰਦ ਕਰਦੇ, ਉਹ ਲੋਕ ਭਲਾਈ ਦੇ ਕੰਮ ਕਰਦਾ ਵਾ, ਤੇ ਜੇ ਉਹ ਨਹੀਂ ਆਇਆ ਤੇ ਉਹਨੂੰ ਗੈਂਗਸਟਰ ਕਹਿ ਦਿੱਤਾ।
ਤਰਨਤਾਰਨ ਦੀਆਂ ਕਚਹਿਰੀਆਂ ਦੇ ਵਿੱਚ ਮੌਜੂਦ ਹਾਂ। ਬੀਬਾ Kanchanpreet Kaur ਦੀ ਕੱਲ੍ਹ ਦੀ ਗ੍ਰਿਫਤਾਰੀ ਕੀਤੀ ਗਈ ਆ ਤੇ ਅੱਜ ਪੇਸ਼ੀ ਹੋਣੀ ਆ। ਥੋੜ੍ਹੀ ਦੇਰ ਪਹਿਲਾਂ ਇੱਕ ਸੰਕੇਤਕ ਪ੍ਰੋਟੈਸਟ ਸੀ, ਸਰਦਾਰ ਵਿਰਸਾ ਵਿਰਸਾ ਸਿੰਘ ਵਲਟੋਹਾ ਜੀ ਨਾਲ ਗੱਲਬਾਤ ਕੀਤੀ ਸੀ। ਉਹ ਕਹਿੰਦੇ ਕਿ ਇਹ ਸੰਕੇਤਕ ਪ੍ਰੋਟੈਸਟ ਆ, ਜੋ ਅਕਾਲੀ ਦਲ ਕੌਲ ਦਊਗਾ ਉਹ ਉਹਦੇ ਵਰਕਰ ਅਗਲੀ ਕਾਰਵਾਈ ਕਰਨਗੇ। ਵੇਖਦੇ ਆ ਉਹ ਰਣਨੀਤੀ ਕੀ ਹੁੰਦੀ ਆ ਅਕਾਲੀ ਦਲ ਦੀ। ਇਸ ਟਾਈਮ ਬੀਬਾ ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਪੇਸ਼ ਕਰਨਾ ਵਾ। ਉਹਨਾਂ ਦੇ ਵਕੀਲ ਸਾਹਿਬਾਨ ਸਾਡੇ ਨਾਲ ਆ, ਵੀਰ ਗੌਰਵਦੀਪ ਸਿੰਘ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜੀ।
ਹਾਂਜੀ, ਆਪ ਜੀ ਨੂੰ ਔਰ ਆਪ ਜੀ ਦੇ ਸਰੋਤਿਆਂ ਨੂੰ ਗੁਰੂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌਰਵ ਜੀ, ਕਾਰਨ ਕੀ ਸੀ ਗ੍ਰਿਫਤਾਰੀ ਦਾ, ਕੁਝ ਪਤਾ ਲੱਗਾ? ਜਿਹੜਾ ਕੇਸ ਆ, ਮੈਂ ਹੁਣੇ ਵਲਟੋਹਾ ਸਾਹਿਬ ਨਾਲ ਗੱਲਬਾਤ ਕਰਕੇ ਆਇਆ, ਉਹ ਕਹਿੰਦੇ ਕਿ ਪਹਿਲੋਂ ਅਣਪਛਾਤਾ ਕੇਸ ਬਣਾਇਆ ਹੋਇਆ ਸੀ, ਉਹ 'ਚ ਕਿਸੇ ਕਿਸੇ ਲੜਕੀ ਦਾ, ਕਿਸੇ ਬੀਬੇ ਦਾ ਜ਼ਿਕਰ ਨਹੀਂ ਸੀ, ਅਚਾਨਕ ਉਹਦੇ ਵਿੱਚ Kanchanpreet Kaur ਦਾ ਨਾਮ ਐਡ ਹੋ ਜਾਂਦਾ।
ਵੱਡੇ ਭਾਜੀ, ਇਹਨਾਂ ਦਾ ਮੁੱਖ ਮਕਸਦ ਇਹੀ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਐਡਾ ਵੱਡਾ ਤੁਸੀਂ ਮੁਕਾਬਲਾ ਕਿਉਂ ਦੇ ਦਿੱਤਾ ਵਾ? ਗੁਨਾਹ ਕੀ ਆ ਕਿ ਐਡਾ ਵਧੀਆ ਜਿਹੜਾ ਰਿਸੈਪਸ਼ਨ ਹੈ ਇਸ ਵਿਧਾਨ ਸਭਾ ਜਿਹੜੀ ਬਾਈ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਇੰਨਾ ਸੋਹਣਾ ਜਿਹੜਾ ਲੋਕਾਂ ਵੱਲੋਂ ਇੱਕ ਪਿਆਰ ਹਾਈਪ Kanchanpreet Kaur ਨੂੰ ਔਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਕਿਉਂ ਕੀਤੀ ਗਈ? ਮੈਂ ਤੁਹਾਡੇ ਨੌਲੇਜ ਲਿਆਉਣਾ ਚਾਹੁੰਦਾ ਵਾਂ, ਇਸ ਤੋਂ ਪਹਿਲਾਂ ਵੀ ਜਦੋਂ ਚੱਲਦੀ ਹੋਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਸਾਡੇ ਅਨੇਕਾਂ ਹੀ ਸਰਪੰਚ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ ਕੋਈ ਖੱਬੇ ਸੱਜੇ ਇਦਾਂ ਖੜਦਾ ਸੀ ਨਾ, ਅਗਲੇ ਦਿਨ ਉਸ ਵਿਅਕਤੀ ਦੇ ਖਿਲਾਫ ਪਰਚਾ ਹੋ ਜਾਂਦਾ ਸੀ ਔਰ ਇੱਥੋਂ ਤੱਕ ਔਰਤਾਂ ਦੇ ਉੱਤੇ ਜਿਹੜਾ ਵਾ ਐਨ ਡੀ ਪੀ ਐਸ ਐਕਟ ਲਗਾਇਆ। ਔਰ ਸ਼ੁਰੂ ਤੋਂ ਮਨਸ਼ਾ ਇਹੀ ਸੀਗਾ ਕਿ Kanchanpreet Kaur ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਵੇ ਔਰ ਦਹਿ- ਦਹਿਸ਼ਤ ਦਾ ਮਾਹੌਲ ਬਣ ਜੇ ਔਰ ਜਿਹੜਾ ਹਲਕਾ ਵਾ ਉਹ ਖੇਰੂ ਖੇਰੂ ਹੋ ਜੇ। ਬਟ ਇਵੈਂਚੁਅਲੀ ਜੇ ਹੁਣ ਤੇ ਇਲੈਕਸ਼ਨ ਦਾ ਰਿਜ਼ਲਟ ਵੀ ਆ ਗਿਆ, ਇਹ ਕਦੋਂ ਦੀ ਇਸ ਚੀਜ਼ ਦੇ ਵਿੱਚ ਸੀਗੇ। ਇਹ ਇਹਨਾਂ ਦੇ ਨਾਲ ਵੀਰੇ ਮੋਰਲਸ ਦਾ ਪਤਾ ਚੱਲਦਾ ਵਾ, ਇਹਨਾਂ ਦੀ ਸੋਚ ਦਾ ਪਤਾ ਚੱਲਦਾ ਵਾ। ਵੱਡੇ ਵੀਰ ਵੇਖੋ, ਤੁਹਾਡਾ ਤੁਹਾਡੀ ਉਮਰ ਮੇਥੋਂ ਵੱਡੀ ਆ, ਜੋ ਮਰਜ਼ੀ ਆ, ਆਪਣੇ ਵੱਡੇ ਭਰਾਵਾਂ ਤੋਂ ਇਹ ਗੱਲ ਸੁਣਦੇ ਆਏ ਆ ਕਿ ਤੁਹਾਡਾ ਕੋਈ ਘੋਰ ਵਿਰੋਧੀ ਵੀ ਕਿਉਂ ਨਾ ਹੋਵੇ, ਵੱਡੇ ਤੋਂ ਵੱਡਾ ਦੁਸ਼ਮਣ ਵੀ ਕਿਉਂ ਨਾ ਹੋਵੇ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਠੀਕ ਹੈ ਜੀ। ਔਰ ਧੀਆਂ ਭੈਣਾਂ ਤੇ ਕੋਈ ਵਾਧਾ ਨਹੀਂ ਕਰਦਾ।
ਗੌਰਵ ਜੀ, ਤੁਹਾਡੀ ਗੱਲ ਰੁਕਦੀ ਹੈ। ਮੈਂ ਅੱਜ ਹੀ ਪੋਸਟਾਂ ਵੇਖ ਰਿਹਾ ਸੀ, ਵਿਰੋਧੀ ਦੀ, ਸਿਆਸਤ ਦੇ ਵਿਰੋਧੀ ਦੀ ਗੱਲ ਕਰਦਾ, ਤੁਹਾਡੇ ਬਿਲਕੁਲ ਸਿਆਸਤ ਵਿਰੋਧੀ ਹੋਣਗੇ, ਵਾਰਸ ਪੰਜਾਬ ਹਨ ਜਥੇਬੰਦੀ, ਵੱਖੋ ਵੱਖਰੇ ਤੌਰ ਤੇ ਵੋਟਾਂ ਲੜੀਆਂ ਗਈਆਂ, ਪਰ ਉਹਨਾਂ ਦੇ ਵਿੱਚੋਂ ਕੁਝ ਨੌਜਵਾਨ ਸੀ, ਉਹਨਾਂ ਨੇ Kanchanpreet Kaur ਦੀ ਫੋਟੋ ਪਾਈ ਹੋਈ ਆ। ਜਿਹੜੀ ਤੁਸੀਂ ਗੱਲ ਲਿਖੀ, ਉਹਨਾਂ ਨੇ ਲਿਖਿਆ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਪਰ ਇੱਥੇ ਆਣ ਕੇ ਕੀ ਹੋ ਗਿਆ ਕਿ ਜਿਹੜਾ ਇੱਕ ਪਰਚਾ ਦਰਜ ਕਰਨਾ ਪੈ ਗਿਆ? ਹੁਣ ਤੇ ਇਲੈਕਸ਼ਨ ਵੀ ਲੰਘ ਗਈ ਆ, ਵੀਹ ਸੌ ਸਤਾਈ ਵੀ ਬੜੀ ਦੂਰ ਆ, ਫਿਰ ਕਾਹਦਾ ਡਰ ਸੀ?
ਮੈਂ ਤੇ ਇੱਕ ਨਾ ਇੱਕ ਬੜਾ ਵੱਡਾ ਕੁਐਸਚਨ ਮਾਰਕ ਇਹਨਾਂ ਦੇ ਉੱਤੇ ਤੇ ਇਹਨਾਂ ਦੇ ਜਿਹੜੇ ਗਾਈਡ ਕਰਨ ਵਾਲੇ ਆ ਨਾ, ਇਹਨਾਂ ਨੂੰ ਜਿਹੜਾ ਗਾਈਡੈਂਸ ਦੇਣ ਵਾਲੇ ਆ ਉੱਤੇ ਇੱਕ ਬੜਾ ਵੱਡਾ ਕੁਐਸਚਨ ਮਾਰਕ ਹੈ। ਇੱਕ ਨਾ ਮੈਂ ਤੇ ਇਸ ਗੱਲੋਂ ਹੈਰਾਨ ਵਾਂ ਕਿ ਇਹਨਾਂ ਨੂੰ ਗਾਈਡ ਕੌਣ ਕਰਦਾ। ਸਾਡੇ ਇੱਥੋਂ ਸਾਬਕਾ ਚਾਚਾ ਜੀ ਜਿਹੜੇ ਨਵੇਂ ਨਵੇਂ ਐਮਐਲਏ ਬਣੇ, ਨਵੇਂ ਨਵੇਂ ਹਵਾ ਦੇ ਵਿੱਚ ਆ ਨਾ ਜੀ, ਸਰਦਾਰ ਸਾਹਿਬ ਹੋਣਾ ਨੇ ਕੋਈ ਯੂਥ ਦਾ ਸਾਡਾ ਬੰਦਾ ਨਹੀਂ ਜੇ ਛੱਡਿਆ, ਕੋਈ ਚੇਅਰਮੈਨ ਨਹੀਂ ਜੇ ਛੱਡਿਆ। ਔਰ ਮੁੱਖ ਕਾਰਨ ਇਹ ਹੈ ਕਿ ਕਿਤੇ ਇਦਾਂ ਮੈਂ ਕਰੂੰਗਾ ਤੇ ਆਲੇ ਦੁਆਲੇ ਕਿਤੇ ਬੰਦੇ ਨਹੀਂ ਇਕੱਠੇ ਹੋਣਗੇ ਤੇ ਇਦਾਂ ਕਰਕੇ ਸਤਾਈ ਦੇ ਸਾਡੀ ਫਿਰ ਬਾਜੀ ਲੱਗ ਜੂਗੀ, ਇਦਾਂ ਨਹੀਂ ਹੁੰਦਾ ਹੁੰਦਾ। ਬਾਕੀ ਆਪ ਜੀ ਨੇ ਜ਼ਿਕਰ ਕੀਤਾ, ਕੋਈ ਵੀ ਵਿਅਕਤੀ ਦੇਖੋ ਸਿਆਸੀ ਤੌਰ ਤੇ ਸਾਡੇ ਨਾਲ ਕਿਸੇ ਦੀ ਵਿਚਾਰਧਾਰਾ ਅਲੱਗ ਹੋ ਸਕਦੀ ਹੈ। ਦਿਲ ਦੀਆਂ ਗਹਿਰਾਈਆਂ ਚੋਂ ਜੀ ਇੱਕ ਨਿਮਾਣਾ ਵਰਕਰ ਹੋਣ ਦੇ ਨਾਤੇ ਭਾਜੀ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਭੈਣ Kanchanpreet Kaur ਦੇ ਨਾਲ ਹੋਏ ਧੱਕੇ ਦੇ ਖਿਲਾਫ ਜਿਹੜੀ ਆ ਆਵਾਜ਼ ਉਠਾਈ ਹੈ, ਚਾਹੇ ਪਾਰਟੀਬਾਜ਼ੀ ਆਪਣੀ ਕੁਛ ਹੀ ਹੋ ਸਕਦੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸਾਬਕਾ ਚਾਚਾ ਜੀ ਤੇ ਗਿਆ ਕੀ ਗੱਲ ਸਰੀਕਾ ਨਿਭਾ ਰਹੇ ਆ ਇਸ ਟਾਈਮ ਤੇ ਸਾਬਕਾ ਚਾਚਾ ਜੀ? ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਸਾਡੇ ਸਾਬਕਾ ਚਾਚਾ ਜੀ ਕਿਸੇ ਤੋਂ ਵੀ ਪੁੱਛੋਗੇ ਨਾ ਤੇ ਤੁਹਾਨੂੰ ਪਤਾ ਚੱਲ ਜੂਗਾ। ਸਾਡੇ ਨਵੇਂ ਨਵੇਂ ਜਿਹੜੇ ਇੱਥੋਂ ਦੇ ਐਮਐਲਏ ਬਣੇ ਹਰਮੀਤ ਸਿੰਘ ਸੰਧੂ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ।
ਸਾਬਕਾ ਤੁਸੀਂ ਸਾਬਕਾ ਚਾਚਾ ਵੀ ਸਾਬਕਾ ਹੋ ਜਾਂਦਾ ਕਿਤੇ?
ਆਹ ਚਾਚਾ ਸਾਬਕਾ ਹੋ ਗਿਆ ਨਾ, ਇਹ ਇਹ ਚਾਚਾ ਸਾਬਕਾ ਹੋ ਗਿਆ। ਚਾਚੇ ਨੇ ਵੇਖੀ ਕਿ ਹਵਾ ਕਿਹਦੀ ਹੈ, ਮੈਨੂੰ ਕਿੱਥੋਂ ਜਿਹੜਾ ਵਾ ਜਿਹੜਾ ਮੈਨੂੰ ਫਾਇਦਾ ਮਿਲਦਾ ਵਾ। ਸ਼ੁਰੂਆਤ ਤੋਂ ਨਾ ਜਦੋਂ ਸਾਡੇ ਨਾਲ ਹੁੰਦੇ ਸੀ, ਪਿਤਾ ਜੀ ਦੇ ਬੜੇ ਚੰਗੇ ਸੱਜਣ ਸੀਗੇ ਔਰ ਇਸੇ ਕਰਕੇ ਆਪਾਂ ਸ਼ੁਰੂਆਤ ਤੋਂ ਇਹਨਾਂ ਨੂੰ ਚਾਚਾ ਜੀ ਕਹਿੰਦੇ ਸੀਗੇ। ਮੈਂ ਸ਼ੁਰੂ ਤੋਂ ਚਾਚਾ ਜੀ ਕਹਿੰਦਾ ਸੀਗਾ, ਪਰ ਜਦੋਂ ਪਾਰਟੀ ਨੂੰ ਲੋੜ ਸੀ ਭਾਜੀ, ਅੱਜ ਤੁਸੀਂ ਸਿਆਸਤ ਛੱਡੋ, ਤੁਸੀਂ ਵੀ ਬਤੌਰ ਪੱਤਰਕਾਰ ਜੀ ਜਾਂ ਤੁਸੀਂ ਵੀ ਇੱਕ ਇਨਸਾਨ ਜੀ, ਤੁਹਾਡੇ ਉੱਤੇ ਵੀ ਜ਼ਿੰਦਗੀ 'ਚ ਕਦੀ ਨਾ ਕਦੀ ਮਾੜਾ ਟਾਈਮ ਆਇਆ ਹੋਊਗਾ, ਔਖੇ ਤੋਂ ਔਖੀ ਘੜੀ ਆਈ ਆਉਂਦੀ ਹੋਊਗੀ। ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਪਿੱਠ ਵਿਖਾ ਜਾਓ। ਇਹਦਾ ਮਤਲਬ ਅੱਛਾ ਤੁਸੀਂ ਪਿੱਠ ਵਿਖਾਈ ਦਿੱਤੀ ਹੈ, ਘੱਟੋ ਘੱਟ ਆਪਦੀਆਂ ਹਰਕਤਾਂ ਤੇ ਚੱਜਦੀਆਂ ਰੱਖੋ ਨਾ। ਸਿਆਣੇ ਕਹਿੰਦੇ ਆ ਕਿ ਜੇ ਕੋਈ ਵਿਰੋਧੀ ਵੀ ਹੋਏ ਨਾ, ਘੱਟੋ ਘੱਟ ਇੰਨਾ ਵਿਰੋਧ ਨਾ ਕਰੋ ਕਿ ਬਾਅਦ 'ਚ ਮੂੰਹ ਮੱਥੇ ਵੀ ਜਦੋਂ ਲੱਗਦੇ ਤੇ ਸਾਡਾ ਜਿਹੜਾ ਵਾ ਸਿਰ ਝੁਕਣਾ ਪਏ। ਤੇ ਸਾਡੇ ਚਾਚਾ ਜੀ ਉਹਨਾਂ ਨੇ ਪਹਿਲਾਂ ਕੀ ਕੀਤਾ, ਜਦੋਂ ਇਹਨਾਂ ਨੂੰ ਇਹ ਸੀਗਾ ਕਿ ਕਿਤੇ ਅਕਾਲੀ ਦਲ ਖਤਮ ਹੀ ਹੋ ਗਿਆ ਔਰ ਇਹਨਾਂ ਨੂੰ ਇਸ ਚੀਜ਼ ਦੀ ਝਾਕ ਵੀ ਨਹੀਂ ਸੀਗੀ ਕਿ ਐਡੀ ਸੋਹਣੀ ਰਿਸੈਪਸ਼ਨ ਇੱਕ ਅਕਾਲੀ ਦਲ ਨੂੰ ਇਸ ਪੰਥਕ ਇਲਾਕੇ ਦੇ ਵਿੱਚੋਂ ਮਿਲੂਗੀ ਮਿਲੇਗੀ। ਤੁਸੀਂ ਮੰਨੋਗੇ ਇੱਥੋਂ ਤੱਕ ਇਹ ਹੁੰਦਾ ਰਿਹਾ ਵਾ, ਮੈਂ ਦੂਸਰੀ ਗੱਲ ਕਰਦਾ ਵਾਂ ਕਿ ਜਿਸ ਦਿਨ ਇਲੈਕਸ਼ਨ ਵਾਲਾ ਦਿਨ ਸੀ, ਸਾਡੇ ਬੜੇ ਅਜਿਹੇ ਪਿੰਡ ਸੀ ਜਿੱਥੋਂ ਦੇ ਮੋਹਤਬਾਰ ਹੀ ਨਹੀਂ ਸੀ ਕੋਈ ਹੈਗੇ, ਫਿਰ ਵੀ ਉਹ ਪਿੰਡ ਆਪਾਂ ਜਿੱਤੇ ਨੇ। ਤੇ ਇਹਨਾਂ ਨੂੰ ਇਸ ਗੱਲ ਦੀ ਝਾਕ ਨਹੀਂ ਸੀ, ਇਸ ਗੱਲ ਦਾ ਪਤਾ ਨਹੀਂ ਸੀਗਾ। ਤੇ ਸਰਦਾਰ ਸਾਹਿਬ ਉਹਨਾਂ ਨੇ ਵੇਖਿਆ ਕਿ ਬਸ ਇੱਕ ਵਾਰੀ ਨਾ ਮੈਂ ਜਿਹੜਾ ਵੀ ਆਵਾਂ ਮੈਂ ਉਹਨੂੰ ਦਬੱਲਾਂ ਪਰਚਿਆਂ ਦੇ ਵਿੱਚ ਕਰਾਵਾਂ। ਬਟ ਇਹਦੇ ਨਾਲ ਭਾਜੀ ਸਗੋਂ ਜ਼ਿਆਦਾ ਹੁੰਦਾ ਨਾ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ 'ਚ ਲਿਖਦੇ ਨੇ, ਅਸੰਖ ਮੂਰਖ ਅੰਧਖੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੁੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਪਖਾਹੇ, ਅਸੰਖ ਨਿੰਦਕ ਸਿਰ ਕਰੇ ਪਾਰ, ਨਾਨਕ ਨੀਚ ਕਹੇ ਵਿਚਾਰ। ਔਰ ਮਹਾਰਾਜ ਜੀ ਫਿਰ ਕੀ ਲਿਖਦੇ ਨੇ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਚੱਲਦੇ ਆ ਨਾ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਅੰਗ ਸੰਗ ਸਹਾਈ ਹੁੰਦਾ ਜਦੋਂ ਆਪਾਂ ਚੰਗੀ ਨੀਅਤ ਦੇ ਨਾਲ ਕਰਦੇ ਆ ਨਾ। ਹੁਣ ਮਹਾਰਾਜ ਦੀਆਂ ਬਖਸ਼ਿਸ਼ਾਂ ਨੂੰ ਆਪਾਂ ਕਿੱਦਾਂ ਮਤਲਬ ਜਦੋਂ ਮਹਾਰਾਜ ਜੀ ਤੁਹਾਡੇ ਵੱਲ ਹੋ ਜਾਊਗਾ ਤੇ ਸੁਭਾਵਕ ਆ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਜੋ ਮਰਜ਼ੀ ਕਰ ਲੇ। ਆਹ ਵੇਖੋ ਸਾਡੀ ਮਾਤਾ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਚੜ੍ਹਦੀ ਕਲਾ ਦੇ ਵਿੱਚ। ਔਰ ਬਸ ਇਸ ਗੱਲ ਦਾ ਦੁੱਖ ਆ ਕਿ ਤੁਸੀਂ ਜਿੰਨੀ ਮਰਜ਼ੀ ਕਿਣ ਕੱਢਣੀ ਆ ਕਿਣ ਕੱਢਣੀ ਆ, ਜਿੰਨੀ ਮਰਜ਼ੀ ਦੁਸ਼ਮਣੀ ਕੱਢਦੀ ਕੱਢਣੀ ਆ ਤੁਸੀਂ ਕੱਢ ਦੇ, ਪਰ ਇੱਕ ਧੀ ਦੇ ਉੱਤੇ, ਇੱਕ ਦੋ ਸਾਲਾਂ ਦੀ ਮਾਂ, ਦੋ ਸਾਲਾਂ ਦੇ ਬੱਚੇ ਦੀ ਮਾਂ ਉੱਤੇ ਏਡੀ ਘਟੀਆ ਹਰਕਤ ਨਹੀਂ ਕਰਨੀ ਚਾਹੀਦੀ।
ਅੰਮ੍ਰਿਤਪਾਲ ਸਿੰਘ ਬਾਠ ਦੇ ਨਾਲ ਹੋਣੀ ਜੋੜਿਆ ਜਾ ਰਿਹਾ ਇਲੈਕਸ਼ਨ ਤੋਂ ਪਹਿਲਾਂ ਕਾਫੀ ਸਮੇਂ ਤੋਂ ਸਰਗਰਮ ਆ, ਮੈਂ ਵੇਖ ਰਿਹਾ ਸੀ, ਮੈਂ ਗੱਲਬਾਤ ਵੀ ਕਰਕੇ ਗਿਆ ਜਦੋਂ ਪਹਿਲਾਂ ਪਰਚੇ ਹੋਏ ਸੀ ਉਹਨਾਂ ਦੇ ਨਾਲ, ਮੈਂ ਉਸ ਪ੍ਰੋਟੈਸਟ ਦੇ ਵਿੱਚ ਬੈਠ ਕੇ ਉਹਨਾਂ ਨਾਲ ਗੱਲਬਾਤ ਕੀਤੀ ਸੀ।
ਕੀ ਪਹਿਲੋਂ ਨਹੀਂ ਸੀ ਪਤਾ? ਇੰਨਾ ਕੁਝ ਘਟਨਾਕ੍ਰਮ ਵਾਪਰਨ ਤੋਂ ਬਾਅਦ ਦੇ ਵਿੱਚ ਅਚਾਨਕ ਅੰਮ੍ਰਿਤਪਾਲ ਸਿੰਘ ਬਾਠ ਦੀ ਐਂਟਰੀ ਹੋਣ ਕਰਕੇ ਕਿ ਸਾਰਾ ਕੁਝ ਦਾਰੋਮਦਾਰ ਕਹਿੰਦੇ ਕਿ ਜੋ ਅੱਜ ਸੋਸ਼ਲ ਮੀਡੀਆ ਦਿਖਾਇਆ ਜਾ ਰਿਹਾ। ਮੈਂ ਹੁਣੇ ਨਿਊਜ਼ ਵੇਖ ਰਿਹਾ ਸੀ, ਉੱਥੇ ਦੱਸਿਆ ਜੀ ਕਿ ਅੰਮ੍ਰਿਤਪਾਲ ਸਿੰਘ ਬਾਠ ਦਾ ਸਾਰਾ ਕੁਝ ਕਰਤਾ ਧਰਤਾ ਬੀਬਾ Kanchanpreet Kaur ਦੇਖ ਰਹੇ ਸੀ। ਜੋ ਬਾਹਰ ਆ ਤੇ ਇਹਦਾ ਵੇਖਣ ਦਾ ਕਾਰਨ ਕੀ ਮੰਨਦੇ?
ਮੈਂ ਤੁਹਾਨੂੰ ਗੱਲ ਦੱਸਾਂ ਜੀ, ਜਦੋਂ ਅੰਮ੍ਰਿਤਪਾਲ ਬਾਠ ਇਹਨਾਂ ਦੇ ਨਾਲ ਸੀਗਾ, ਜਦੋਂ ਸਾਡੇ ਸਾਬਕਾ ਚਾਚਾ ਜੀ ਦੇ ਨਾਲ ਸੀ, ਉਦੋਂ ਚੰਗਾ ਸੀਗਾ। ਜਦੋਂ ਅੰਮ੍ਰਿਤਪਾਲ ਬਾਠ, ਜਦੋਂ ਸਰਦਾਰ ਸਾਹਿਬ ਹੋਣੀ ਇੱਥੇ ਹਲਕੇ ਚ ਆਉਂਦੇ ਸੀ, ਦੋ ਹਜ਼ਾਰ ਸਤਾਰਾਂ ਦੀ ਸਰਕਾਰ ਸੀ ਨਾ, ਭਾਈ ਸਾਹਿਬ ਹੋਣੀ ਵੈਸੇ ਪਹਿਲੀ ਗੱਲ ਵਿਚਰਦੇ ਨਹੀਂ ਆ, ਪਰ ਜਦੋਂ ਆਉਂਦੇ ਸੀ ਅੰਮ੍ਰਿਤਪਾਲ ਬਾਠ ਨੂੰ ਕਹਿੰਦੇ ਹੁੰਦੇ ਕਿ ਹਾਂ ਭਈ ਤੂੰ ਖਿਆਲ ਰੱਖੀ। ਉਸ ਤੋਂ ਬਾਅਦ ਕੀ ਹੋਇਆ? ਇਹਨਾਂ ਦੀ ਮਾਤਾ ਜੀ ਦੇ ਉੱਤੇ ਪਰਚਾ, ਇਹਨਾਂ ਦੇ ਪਰਿਵਾਰ ਦੇ ਉੱਤੇ ਪਰਚਾ, ਬਾਪ ਦੇ ਉੱਤੇ ਪਰਚਾ, ਉਹਦੇ ਉੱਤੇ ਪਰਚਾ, ਉਹਦੇ ਉੱਤੇ ਸ਼ਰੇਆਮ ਫਾਇਰਿੰਗ ਹੋਈ ਤੇ ਉਹ ਬੰਦੇ ਨੂੰ ਬਾਅਦ ਵਿੱਚ ਜਾ ਕੇ ਜੀ ਗੈਂਗਸਟਰ ਦਾ ਨਾਮ ਦੇ ਦਿੱਤਾ। ਚਲੋ ਮੈਂ ਉਸ ਪਾਸੇ ਪੈਣਾ ਨਹੀਂ ਸੀ ਚਾਹੁੰਦਾ। ਹੁਣ ਜਾ ਕੇ ਇਹਨਾਂ ਨੂੰ ਮਤਲਬ ਚੇਤਾ ਆ ਗਿਆ ਕਿ ਉਹ ਗੈਂਗਸਟਰ ਆ ਜਾਂ ਐਦਾਂ ਕਰਕੇ ਆ। ਤੇ ਜਦੋਂ ਆਪ ਦੀ ਗੱਡੀ ਦੇ ਵਿੱਚ ਆਪ ਕਰਤਾ ਧਰਤਾ ਮੀਆਂਪੁਰ ਦੀ ਸਾਰੀ ਜ਼ਿੰਮੇਵਾਰੀ, ਨਾਲ ਦੇ ਪਿੰਡਾਂ ਦੀ ਜ਼ਿੰਮੇਵਾਰੀ ਉਦੋਂ ਦਿੱਤੀ ਹੁੰਦੀ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤੇ ਉਦੋਂ ਨਹੀਂ ਅੰਮ੍ਰਿਤਪਾਲ ਬਾਠ ਜਿਹੜਾ ਉਦੋਂ ਮਾੜਾ ਨਹੀਂ ਲੱਗਦਾ।
ਅੱਜ ਵਿਰੋਧੀ ਧਿਰ ਦੇ ਵਿੱਚ ਹੋ ਤੁਸੀਂ, ਤਾਂ ਕਰਕੇ ਲੱਗਦਾ ਉਹਨਾਂ ਨੂੰ ਕਿ ਕਿਤੇ ਜੇ ਹਾਰ ਜਾਂਦੇ ਤੇ ਫਿਰ ਗੱਲ ਹੋਰ ਹੋਣੀ ਸੀ। ਅੱਜ ਜਿੱਤ ਚੁੱਕੀ ਆ ਤਾਂ ਬਦਲੇ ਲਏ ਜਾ ਰਹੇ ਹੁਣ ਸਾਰਾ।
ਆਬਵੀਅਸਲੀ ਭਾਜੀ, ਇਹ ਤੇ ਸੁਭਾਵਕ ਆ ਤੇ ਤੁਸੀਂ ਆਪ ਦੇਖ ਸਕਦੇ ਜੀ। ਔਰ ਸਭ ਤੋਂ ਵੱਡੀ ਗੱਲ ਇਹ ਆ, ਮੈਂ ਤੁਹਾਨੂੰ ਦੱਸਾਂ, ਜਦੋਂ ਦਾ ਇਹ ਆ ਚੋਣ ਹੋਈ ਆ ਨਾ, ਚੋਣ ਦਾ ਨਤੀਜਾ ਆਇਆ ਵਾ ਨਾ, ਆ ਐਮਐਲਏ ਦੀ ਸਹੁੰ ਵੀ ਚੁੱਕੀ ਆ, ਸਰਦਾਰ ਸਾਹਿਬ ਹੋਣੀ ਹਲਕੇ 'ਚ ਵਿਚਰੇ ਹੀ ਨਹੀਂ, ਕਿਤੇ ਦੁੱਖ ਸੁੱਖ ਦੇ ਵਿੱਚ ਨਹੀਂ ਵਿਚਰੇ। ਔਰ ਉਦੋਂ ਦੇ ਪਤਾ ਕੀ ਕਰ ਰਹੇ ਆ? ਇਹਨਾਂ ਨੇ ਆਪ ਦਾ ਡੀਐਸਪੀ ਲਵਾਇਆ, ਆਪ ਦੀ ਜਿਹੜੇ ਅਫਸਰਸ਼ਾਹੀ ਲਵਾਈ ਆ, ਕਰਕੇ ਸਿਰਫ ਤੇ ਸਿਰਫ ਅਕਾਲੀ ਦਲ ਦੇ ਬੰਦਿਆਂ ਦੇ ਉੱਤੇ, ਕੰਚਨਪ੍ਰੀਤ ਉੱਤੇ ਪਰਚੋ ਪਰਚੀ। ਬਸ ਇਹ ਆ ਕਿ ਇਹਨਾਂ ਨੂੰ ਇਹ ਕਰੀ ਮੈਂ ਨਾ ਜੀ ਪਰਚਾ ਕਰਨਾ ਵਾ। ਔਰ ਕਾਰਨ ਕੀ ਆ, ਦੁੱਖ ਕੀ ਆ ਕਿ ਇਹ ਇੰਨਾ ਜ਼ਿਆਦਾ ਪਿਆਰ ਕਿਉਂ ਮਿਲ ਗਿਆ ਲੋਕਾਂ ਦਾ?
ਝਬਾਲ ਵਾਲੀ ਜਿਹੜੀ ਐਫ ਆਈ ਆਰ ਆ, ਉਸ ਐਫ ਆਈ ਆਰ ਦੇ ਵਿੱਚ ਮੈਂ ਹੁਣੇ ਵਿਰਸਾ ਸਿੰਘ ਵਲਟੋਹਾ ਜੀ ਨਾਲ ਗੱਲਬਾਤ ਕੀਤੀ ਸੀ, ਉੱਥੇ ਹੋਰ ਵੀਰ ਸੀ ਤੇ ਕਿਹਾ ਜਾ ਰਿਹਾ ਸੀ ਕਿ ਉਹਦੇ ਵਿੱਚ ਨਾਮ ਹੀ ਹੈ ਨਹੀਂ ਸੀ, ਕਿਸੇ ਲੇਡੀ ਦਾ ਨਾਮ ਹੀ ਨਹੀਂ ਆਉਂਦਾ, ਉੱਥੇ ਮੁੰਡਿਆਂ ਦੇ ਨਾਮ ਜ਼ਰੂਰ ਪਏ ਹੋਏ ਆ। ਪਰ ਅਚਾਨਕ ਇਹ ਨਾਮ ਕਿੱਦਾਂ, ਕਿਸ ਤਰ੍ਹਾਂ ਅਣਪਛਾਤੇ ਦੇ ਵਿੱਚ ਕਿਸੇ ਨੂੰ ਐਡ ਕਰ ਲਿਆ ਜਾਂਦਾ?
ਭਾਜੀ ਇਹ ਤੋੜ ਮਰੋੜ ਆ। ਇਹ ਦੇਖੋ ਹੁਣੇ ਤੁਸੀਂ ਦੇਖਿਆ ਜੇ, ਕੁਝ ਫੈਕਟਸ ਤੁਹਾਡੇ ਸਾਹਮਣੇ ਹੋਰ ਵੀ ਆਉਣਗੇ। ਇੱਕ ਵਾਰੀ ਬੀਬਾ ਕੰਚਨਪ੍ਰੀਤ ਜੀ ਨੂੰ ਤੁਸੀਂ ਪੇਸ਼ ਹੋਣ ਦਿਓ। ਤੋੜ ਮਰੋੜ ਕਰਕੇ ਤੇ ਪਰਚਾ ਕਿਹਨੂੰ ਨਹੀਂ ਪਤਾ ਕਿ ਬੱਚੇ ਨੂੰ ਤੁਸੀਂ ਐਫ ਆਈ ਆਰ ਪੜ੍ਹਾ ਦੋਗੇ ਨਾ, ਜਾਂ ਆਪਣਾ ਜਿੰਨਾ ਵੀ ਤੁਸੀਂ ਦਿਖਾ ਦੋਗੇ, ਕੰਟੈਂਟ ਦਿਖਾਓਗੇ, ਸਾਰਿਆਂ ਨੂੰ ਪਤਾ ਇਹ ਤੋੜ ਮਰੋੜ ਕਰਕੇ। ਚਲੋ ਆਹ ਤੇ ਤੁਸੀਂ ਮੰਨ ਗਏ, ਜਿਹੜੇ ਪਿਛਲੇ ਚਾਰ ਪਰਚੇ ਹੋਏ ਸੀ ਉਹਦੀ ਇੱਕ ਫਿਟਕਾਰ ਡੀਜੀਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਪਾਈ, ਮੌਜੂਦਾ ਐਸਐਸਪੀ ਨੂੰ ਸਸਪੈਂਡ ਤੱਕ ਕੀਤਾ ਗਿਆ, ਡਿਪਟੀ ਇਹਨਾਂ ਦੇ ਕਈ ਬਦਲੇ ਗਏ, ਐਸਐਚਓਜ਼ ਦੀ ਬਦਲੀ ਹੋ ਗਈ। ਤੇ ਜਿਹੜਾ ਮੌਜੂਦਾ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਚਾਹੇ ਕੋਰਟ ਹੈ ਚਾਹੇ ਇਲੈਕਸ਼ਨ ਕਮਿਸ਼ਨ ਹੈ, ਉਹ ਕਹਿੰਦੇ ਰਹੇ ਬਿਲਕੁਲ ਬੇਸਲੈਸ ਹੈ। ਸਾਡਾ ਇੱਥੇ IT wing ਦੇ ਪ੍ਰਧਾਨ ਨਛੱਤਰ ਸਿੰਘ ਜੀ ਆ, ਉਹਨਾਂ ਦੀ ਜਿਹੜੀ ਗ੍ਰਿਫਤਾਰੀ ਗੈਰ ਕਾਨੂੰਨੀ ਹੈ ਆਨਰੇਬਲ ਕੋਰਟ ਵੱਲੋਂ ਕਹੀ ਗਈ। ਤੇ ਇਹ ਸਾਰਾ ਕੁਝ it it is pretty evident ਹੈ ਤੇ ਸਾਰਾ ਕੁਝ ਲੋਕਾਂ ਨੂੰ ਪਤਾ ਹੀ ਹੈ ਜੀ ਕਿ ਇਹ ਬਿਲਕੁਲ ਝੂਠਾ ਵਾ, ਬੁਨਿਆਦ ਹੀ ਇਹਦੀ ਬਿਲਕੁਲ ਗਲਤ ਹੈ। ਝੂਠ ਤੇ ਦੇਖੋ ਜੀ ਭਾਜੀ, ਉਦੋਂ ਸਾਡੇ ਵਰਗੇ ਆਵਾਜ਼ਾਂ ਇੱਕ ਹੋਕਾ ਦਿੰਦੇ ਸੀ ਚੌਂਕੀਦਾਰ ਦੀ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਕਿ ਭਈ ਇਹ ਸਭ ਝੂਠ ਵਾ, ਝੂਠ ਦਾ ਇਹਨਾਂ ਨੇ ਬੁਨਿਆਦ ਤੇ ਜਿਹੜੀ ਹੈ ਇਹਨਾਂ ਨੇ ਸਰਕਾਰ ਬਣਾਉਣੀ ਹੈ। ਪਰ ਚਲੋ ਉਦੋਂ ਇੱਕ ਹਾਈਪ ਹੀ ਇਹਨਾਂ ਨੇ ਇੰਨੀ ਕ੍ਰੀਏਟ ਅਪ ਕੀਤੀ ਸੀ। ਹੁਣ ਉਹ ਜੋ ਸਾਰਾ ਝੂਠ ਆ, ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਰਿਹਾ ਵਾ ਤੇ ਇਵੈਂਚੁਅਲੀ ਅੱਜ ਆਮ ਬੰਦਾ ਸਫਰ ਕਰ ਰਿਹਾ ਵਾ। ਆਮ ਬੰਦੇ ਤੋਂ ਛੋਟਾ ਛੋਟਾ ਵੱਡਾ ਹਰ ਤਬਕਾ ਜਿਹੜਾ ਵਾ ਉਹ ਸਫਰ ਕਰ ਰਿਹਾ।
ਧੰਨਵਾਦ ਜੀ। ਇਸ ਟਾਈਮ Kanchanpreet Kaur ਦੇ ਮਾਤਾ ਜੀ ਵੀ ਇੱਥੇ ਆ, ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਸ ਟਾਈਮ ਦੇ ਉੱਤੇ Kanchanpreet Kaur ਦੀ ਗ੍ਰਿਫਤਾਰੀ ਹੋਈ ਆ ਤੇ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਹੁਣ ਪੇਸ਼ ਕੀਤਾ ਜਾਣਾ ਵਾ। ਬੀਬਾ ਜੀ ਗ੍ਰਿਫਤਾਰੀ ਤੋਂ ਬਾਅਦ ਮਾਤਾ ਜੀ ਸਾਡੇ ਨਾਲ ਆ, ਗੁਰਫਤਿਹ ਕਰਦੇ ਹਾਂ ਜੀ। ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਕਾਰਨ ਕੀ ਬਣਿਆ ਹੈ ਗ੍ਰਿਫਤਾਰੀ ਦਾ? ਕਿਉਂਕਿ ਕੱਲ ਅਚਾਨਕ ਬੁਲਾਇਆ ਜਾਂਦਾ ਵਾ ਤੇ ਗ੍ਰਿਫਤਾਰ ਕਰ ਲਿਆ ਜਾਂਦਾ Kanchanpreet Kaur ਨੂੰ।
ਵੇਖੋ ਜੀ, ਸਰਕਾਰ ਨੇ ਪਹਿਲਾਂ ਵੀ ਝੂਠੇ ਚਾਰ ਪਰਚੇ ਕੀਤੇ ਸੀ ਜਿਨ੍ਹਾਂ ਵਿੱਚ ਉਹਨੂੰ ਜ਼ਮਾਨਤ ਮਿਲ ਚੁੱਕੀ ਆ, ਤੇ ਕੱਲ ਇਨਵੈਸਟੀਗੇਸ਼ਨ ਵਾਸਤੇ ਉਹ ਮਜੀਠੇ ਥਾਣੇ ਵਿੱਚ ਗਈ ਸੀ ਤੇ ਕਹਿੰਦੇ ਇਨਵੈਸਟੀਗੇਸ਼ਨ ਹੀ ਕਰਨੀ, ਇਸ ਪਰਚੇ ਦਾ ਕੋਈ ਨਾਂ ਹੀ ਨਹੀਂ ਸੀ। ਤੇ ਸ਼ਾਮੀ ਛੇ ਵਜੇ ਕਹਿਤਾ ਵੀ ਤੈਨੂੰ ਪਰਚਾ ਉੱਥੇ ਹੋਇਆ ਝਬਾਲ ਅਣਪਛਾਤਿਆਂ ਤੇ, ਉਹਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਤੇ ਸਰਕਾਰ ਦੀ ਜ਼ੁਲਮ ਦੀ ਹੱਦ ਹੀ ਨਹੀਂ ਰਹੀ ਵੀ ਕੋਈ ਹੱਦਾਂ ਬੰਨੇ ਟੱਪ ਗਈ ਸਰਕਾਰ, ਤੇ ਨਹੀਂ ਚਾਹੀਦਾ ਇਸ ਤਰ੍ਹਾਂ। ਬਾਕੀ ਇਹ ਵਾ ਵੀ ਉਹ ਮੇਰੀ ਧੀ ਨਹੀਂ, ਪੰਜਾਬ ਦੀ ਧੀ ਆ। ਪਾਰਟੀ ਨੂੰ ਫਿਕਰ ਉਹਦਾ, ਪੰਜਾਬ ਨੂੰ ਫਿਕਰ ਵਾ ਉਹਦਾ। ਚੜ੍ਹਦੀ ਕਲਾ ਰਹੂਗੀ, ਪਰਮਾਤਮਾ ਤੇ ਪੂਰਾ ਭਰੋਸਾ ਵਾ। ਧੱਕੇਸ਼ਾਹੀ ਵਿਰੁੱਧ ਅੱਗੇ ਵੀ ਲੜੇ ਸਾਂ ਤੇ ਲੜਦੇ ਰਵਾਂਗੇ।
ਕੰਚਨ ਦਾ ਡਰ ਕਾਹਦਾ ਸੀ? ਤੁਸੀਂ ਤਾਂ ਉਮੀਦਵਾਰ ਸੋ, ਤੇ ਫਿਰ ਕੰਚਨ ਦਾ ਡਰ ਕਾਹਦਾ ਪੈ ਗਿਆ ਸਰਕਾਰ ਨੂੰ ਕਿ ਉਹਨਾਂ ਦੀ ਗ੍ਰਿਫਤਾਰੀ ਕਰਨੀ ਪੈ ਜਾਂਦੀ ਹੈ?
ਕੰਚਨ ਇੱਕ ਵਧੀਆ ਪ੍ਰਚਾਰਕ ਸੀ, ਇਸ ਕਰਕੇ ਵਧੀਆ ਬੁਲਾਰਾ ਸੀ, ਇਸ ਕਰਕੇ ਉਹਨਾਂ ਨੂੰ ਇਹ ਹੋਇਆ ਕਿ ਪ੍ਰਚਾਰ ਨਾ ਕਰੇ। ਹੁਣ ਵੀ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ ਰਹੀ ਆ ਤੇ ਇਹਦੇ ਵਿੱਚ ਇਸ ਕਰਕੇ ਹੀ ਉਹਨਾਂ ਸ਼ਾਇਦ ਕੀਤਾ ਹੋਵੇ ਵੀ ਇਹ ਪ੍ਰਚਾਰ ਨਾ ਕਰੇ।
ਇੱਕ ਹੋਰ ਚੀਜ਼ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਬਾਠ ਨਾਲ ਜੋੜ ਕੇ ਕਿਹਾ ਜਾ ਰਿਹਾ ਕਿ ਸਾਰਾ ਕਰਤਾ ਧਰਤਾ ਬੀਬਾ ਜੀ ਕਰ ਰਹੇ ਆ, ਇਸ ਗੱਲ ਨੂੰ ਤੁਸੀਂ ਕਿਵੇਂ ਵੇਖਦੇ ਹੋ? ਅੱਜ ਮੀਡੀਆ ਦੇ ਵਿੱਚ ਜੋ ਕੁਝ ਆ ਰਿਹਾ ਵਾ ਕਿ ਬੀਬਾ ਜੀ ਵੇਖਦੇ ਸੀ Kanchanpreet Kaur Kanchanpreet Kaur ਅੰਮ੍ਰਿਤਪਾਲ ਸਿੰਘ ਬਾਠ, ਬਾਠ ਸਾਹਿਬ ਨੂੰ ਗੈਂਗਸਟਰ ਵਾਲੇ ਪਾਸੇ ਜੋੜਨ ਦਾ ਕਾਰਨ ਕੀ ਮੰਨਦੇ ਹੋ?
ਵੇਖੋ ਜੀ, ਗੈਂਗਸਟਰ ਵਾਲੇ ਪਾਸੇ ਜੋੜਨ ਦਾ ਸਰਕਾਰਾਂ ਹੀ ਕਰਦੀਆਂ, ਸਰਕਾਰ ਨੇ ਹੀ ਕਿਹਾ ਗੈਂਗਸਟਰ ਵਾ, ਤੇ ਇਹ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਪੁੱਛੋ ਵੀ ਅੰਮ੍ਰਿਤਪਾਲ ਗੈਂਗਸਟਰ ਵਾ ਕਿ ਕੀ ਆ, ਉਹ ਤੋਂ ਤੁਹਾਨੂੰ ਜ਼ਿਆਦਾ ਰਿਪੋਰਟ ਮਿਲੂਗੀ।
ਮੈਂ ਹੁਣੇ ਐਡਵੋਕੇਟ ਸਾਹਿਬ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਕਿ ਜਦੋਂ ਤੇ ਆਪਣੀ ਇਲੈਕਸ਼ਨ ਸੀ ਤੇ ਇਹੋ ਅੰਮ੍ਰਿਤਪਾਲ ਸਿੰਘ ਸੀ ਜਿਹਦੇ ਨਾਲ ਉੱਠਕ ਬੈਠਕ ਸੀ ਚੰਗੀ ਸੀ ਐਮਐਲਏ ਸਾਹਿਬਾਨ ਸੰਧੂ ਸਾਹਿਬ ਦੀ, ਤੇ ਅੱਜ ਉਹਨਾਂ ਨੂੰ ਹੁਣ ਗੈਂਗਸਟਰ ਲੱਗ ਰਿਹਾ।
ਵੇਖੋ ਜੀ, ਹਰਮੀਤ ਸਿੰਘ ਸੰਧੂ ਉਹਨੂੰ ਗੱਡੀ ਤੋਂ ਬਿਠਾਏ ਤੋਂ ਬਗੈਰ ਕਿਤੇ ਜਾਂਦਾ ਨਹੀਂ ਹੁੰਦਾ। ਫੇਰ ਕਾਂਗਰਸ ਦੇ ਰਾਜਾ ਵੜਿੰਗ ਨੇ ਵੀ ਅੰਮ੍ਰਿਤਪਾਲ ਕੋ ਵੋਟਾਂ ਮੰਗੀਆਂ, ਉਦੋਂ ਕਹਿੰਦੇ ਸਾਡੀ ਪਾਰਟੀ 'ਚ ਆ ਜਾਓ। ਹਰਮੀਤ ਸਿੰਘ ਸੰਧੂ ਕਹਿੰਦੇ ਸਾਡੀ ਪਾਰਟੀ 'ਚ ਆ ਜਾਓ। ਪਤਾ ਸੀ ਵੀ ਲੋਕ ਪਸੰਦ ਕਰਦੇ, ਉਹ ਲੋਕ ਭਲਾਈ ਦੇ ਕੰਮ ਕਰਦਾ ਵਾ, ਤੇ ਜੇ ਉਹ ਨਹੀਂ ਆਇਆ ਤੇ ਉਹਨੂੰ ਗੈਂਗਸਟਰ ਕਹਿ ਦਿੱਤਾ।
ਆਜ਼ਾਦ ਗਰੁੱਪ ਦਾ ਸਬੰਧ ਕੀ ਸੀ ਅੰਮ੍ਰਿਤਪਾਲ ਸਿੰਘ ਬਾਠ ਨਾਲ? ਕੀ ਆਜ਼ਾਦ ਗਰੁੱਪ ਜਿਹੜਾ ਅੰਮ੍ਰਿਤਪਾਲ ਸਿੰਘ ਬਾਠ ਹੀ ਚਲਾ ਰਿਹਾ?
ਆਜ਼ਾਦ ਗਰੁੱਪ ਇੱਥੇ ਸਾਡੇ ਸਰਪੰਚ ਹੀ ਉਹਨਾਂ ਹੀ ਸਥਾਪਿਤ ਕੀਤਾ ਸੀ, ਸਾਰੇ ਸਰਪੰਚਾਂ ਨੇ ਸਥਾਪਿਤ ਕਰਕੇ ਤੇ ਮੁੜ ਕੇ ਇਲੈਕਸ਼ਨ ਲੜੀ, ਸਰਪੰਚ ਜਿੱਤ ਗਏ ਤੇ ਉਹ ਆਜ਼ਾਦ ਗਰੁੱਪ ਜਿਹੜਾ ਦਿਨੋਂ ਦਿਨ ਵੱਡਾ ਹੁੰਦਾ ਗਿਆ।
ਇਹ ਲੱਗਦਾ ਤੁਹਾਨੂੰ ਕਿ ਆਜ਼ਾਦ ਗਰੁੱਪ ਇਸ ਸਰਕਾਰ ਨੂੰ ਸਤਾ ਰਿਹਾ ਕਿ ਤੁਹਾਡੇ ਬਾਰੇ, ਤੁਹਾਡੀ ਬੇਟੀ ਬਾਰੇ ਜਾਂ ਜੋ ਵੀ ਹੁਣ ਹੋ ਰਿਹਾ ਅੰਮ੍ਰਿਤਪਾਲ ਸਿੰਘ ਬਾਰੇ ਜਾਂ ਅਕਾਲੀ ਦਲ ਬਾਰੇ ਜੋ ਕੁਝ ਘਟਨਾਕ੍ਰਮ ਵਾਪਰ ਰਿਹਾ?
ਦੇਖੋ ਜੀ, ਆਜ਼ਾਦ ਗਰੁੱਪ ਕੋਈ ਨਹੀਂ ਸਤਾ ਰਿਹਾ ਵੀ। ਆਜ਼ਾਦ ਗਰੁੱਪ ਅਕਾਲੀ ਦਲ ਚ ਮਰਜ ਹੋ ਗਿਆ ਸੀ। ਇਸ ਟਾਈਮ ਅਸੀਂ ਅਕਾਲੀ ਆ, ਇਸ ਟਾਈਮ ਆਜ਼ਾਦ ਗਰੁੱਪ ਨਹੀਂ। ਆਜ਼ਾਦ ਗਰੁੱਪ ਬਣਿਆ ਧੱਕੇਸ਼ਾਹੀ ਵਿਰੁੱਧ ਲੜਨ, ਤੇ ਹੁਣ ਵੀ ਧੱਕੇਸ਼ਾਹੀ ਵਿਰੁੱਧ ਲੜਨ ਲਈ ਸ਼੍ਰੋਮਣੀ ਅਕਾਲੀ ਦਲ ਵੀ ਬੈਠੀ ਆ, ਸੰਘਰਸ਼ੀ ਪਾਰਟੀ ਆ ਤੇ ਆਪਾਂ ਲੜਦੇ ਰਵਾਂਗੇ।
ਧੰਨਵਾਦ ਜੀ। ਐਡਵੋਕੇਟ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਵੀ ਕਿਹਾ ਕਿ ਅੰਮ੍ਰਿਤਪਾਲ ਸਿੰਘ ਬਾਠ ਦਾ ਪਹਿਲੋਂ ਜ਼ਿਕਰ ਕਿਉਂ ਨਹੀਂ ਸੀ ਆਉਂਦਾ ਜਦੋਂ ਇਹੋ ਹਰਮੀਤ ਸਿੰਘ ਸੰਧੂ ਦੀ ਗੱਡੀ ਦੇ ਵਿੱਚ ਬੈਠਦੇ ਸੀ ਅਮਰ ਸਿੰਘ ਬਾ ਅੰਮ੍ਰਿਤਪਾਲ ਸਿੰਘ ਤੇ ਮਾਤਾ ਜੀ ਉਹਨਾਂ ਦੇ Kanchanpreet Kaur ਦੇ ਬੀਬਾ ਸੁਖਵਿੰਦਰ ਕੌਰ, ਜਿਹੜੇ ਕਿ ਉਮੀਦਵਾਰ ਸੀ ਤਰਨਤਾਰਨ ਤੋਂ। ਕਹਿੰਦੇ ਕਿ ਧੀ ਮੇਰੀ ਦਾ ਡਰ ਤਾਂ ਸਤਾ ਰਿਹਾ ਕਿ ਇਲੈਕਸ਼ਨ ਤੇ ਹੁਣ ਵੀ ਆ ਗਈ ਆ, ਉਸ ਇਲੈਕਸ਼ਨ ਦੇ ਵਿੱਚ ਇੱਕ ਚੰਗਾ ਬੁਲਾਰਾ ਹੋ ਕੇ ਨਿਕਲੀ ਉਹ, ਤਾਂ ਕਰਕੇ ਹੋ ਸਕਦਾ ਡਰ ਹੋਵੇ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਫੇਰ ਕਿਤੇ ਅਕਾਲੀ ਦਲ ਬਾਜੀ ਨਾ ਮਾਰ ਜੇ, ਸ਼ਾਇਦ ਤਾਂ ਕੰਚਨਪ੍ਰੀਤ ਦਾ ਡਰ ਸਤਾ ਰਿਹਾ। ਥੋੜੀ ਦੇਰ ਤੱਕ ਕੰਚਨਪ੍ਰੀਤ ਨੂੰ ਲਿਆਂਦਾ ਜਾਊਗਾ, ਦੇਖਦੇ ਹਾਂ ਅਗਲੀ ਅਕਾਲੀ ਦਲ ਦੀ ਰਣਨੀਤੀ ਕੀ ਹੁੰਦੀ ਹੈ। ਤੇ ਨਾਲ ਵੀ ਸੁਖਵਿੰਦਰ ਕੌਰ ਨੇ ਜਿਹੜੇ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਜਿਨ੍ਹਾਂ ਇਲੈਕਸ਼ਨ ਲੜੀ ਸੀ ਤੇ ਦੂਜੇ ਨੰਬਰ ਤੇ ਅਕਾਲੀ ਦਲ ਤੋਂ ਵੋਟ ਪ੍ਰਾਪਤ ਕਰਕੇ ਦੂਜੇ ਨੰਬਰ ਤੇ ਰਹੇ ਆ। ਨਾਲੇ ਉਹਨਾਂ ਕਹਿ ਦਿੱਤਾ ਕਿ ਉਹ ਪੰਥ ਦੀ ਧੀ ਆ, ਪੰਜਾਬ ਦੀ ਧੀ ਆ, ਉਹ ਪੰਜਾਬ ਵੇਖੂਗਾ, ਪੰਥ ਵੇਖੂਗਾ, ਅਕਾਲੀ ਦਲ ਵੇਖੂਗਾ। ਵੇਖਦੇ ਹੁਣ ਅਕਾਲੀ ਦਲ ਦੀ ਕੀ ਰਣਨੀਤੀ ਹੁੰਦੀ ਆ। ਤੇ Kanchanpreet Kaur ਦੀ ਜਿਹੜੀ ਗ੍ਰਿਫਤਾਰੀ ਹੋਈ ਆ, ਥੋੜੀ ਦੇਰ ਤੱਕ ਉਹਨਾਂ ਨੂੰ ਹੁਣ ਕੋਰਟ 'ਚ ਲੈ ਕੇ ਆਂਦਾ ਜਾਊਗਾ ਤੇ ਬਾਅਦ ਦੇ ਵਿੱਚ ਅਕਾਲੀ ਦਲ ਰਣਨੀਤੀ ਕੀ ਵਿਚਰਦਾ ਵਾ ਲੈ ਕੇ ਵੇਖਦੇ ਆ। ਪਰ ਸੰਕੇਤਕ ਪ੍ਰੋਟੈਸਟ ਤੋਂ ਬਾਅਦ ਦੇ ਵਿੱਚ ਹੁਣ ਤਰਨਤਾਰਨ ਦੇ ਉਸ ਕੋਰਟ ਦੇ ਵਿੱਚ ਮੌਜੂਦ ਆ ਜਿਹੜੇ ਕੋਰਟ ਦੇ ਵਿੱਚ ਪੇਸ਼ੀ ਹੋਣੀ ਆ Kanchanpreet Kaur ਦੀ।